ਜਿਹੜੀ ਹੈ ਉਹ ਕੱਲੀ ਓਇਲੀ ਸਕਿਨ ਦਾ ਨਹੀਂ ਇਲਾਜ ਕਰਦੀ, ਕਿੱਲ ਮੁਹਾਂਸਿਆਂ ਦਾ ਨਹੀਂ ਕਰਦੀ, ਕੱਲੇ ਚਿਹਰੇ ਨੂੰ ਨਹੀਂ ਸਾਫ਼ ਕਰਦੀ, ਕੱਲੇ ਚਿਹਰੇ ਦੀ ਗਲੋਇੰਗ ਨਹੀਂ ਵਧਾਉਂਦੀ। ਇਹ ਇੱਕ ਪੇਨ ਕਿਲਰ ਵੀ ਹੈ ਫਟਕੜੀ, ਜਿਹੜੀ ਕਿ ਅਸੀਂ ਘਰੇ ਹਮੇਸ਼ਾ ਹੀ ਯੂਜ਼ ਕਰਦੇ ਹਾਂ। ਅੱਜ ਕੱਲ੍ਹ ਜਿਵੇਂ ਕੋਈ ਮਤਲਬ ਖਾ ਪੀ ਲੈਂਦੇ ਆ ਤਾਂ ਦੰਦਾਂ ਨੂੰ ਬੜੀ ਪ੍ਰੋਬਲਮ ਆ ਜਾਂਦੀ ਹੈ ਕਿਸੇ ਨਾ ਕਿਸੇ ਦਿਨੋਂ। ਤਾਂ ਮੇਰੇ ਹਸਬੈਂਡ ਨੂੰ ਪ੍ਰੋਬਲਮ ਰਹਿੰਦੀ ਆ, ਉਹਨਾਂ ਨੇ ਕਦੇ ਨਹੀਂ ਪੇਨ ਕਿਲਰ ਖਾਧਾ। ਉਹ ਉੱਠਦੇ ਆ, ਫਟਕੜੀ ਘਰ ਪਈ ਹੁੰਦੀ ਆ, ਪਾਣੀ 'ਚ ਘੋਲਦੇ ਆ, ਛੋਟੀ ਕਿਸੇ ਬੋਤਲ 'ਚ ਪਾ ਕੇ ਕੱਚ ਦੀ 'ਚ ਰੱਖ ਲੈਂਦੇ ਆ, ਤਾਂ ਉਹਦੀਆਂ ਕੁਰਲੀਆਂ ਕਰ ਲੈਂਦੇ ਆ। ਜੇ ਕਈ ਵਾਰ ਜਾੜ ਦਰਦ ਕਰਦਾ ਜਾਂ ਕਈ ਵਾਰ ਦੰਦ ਦਰਦ ਕਰਦਾ, ਤਾਂ ਤੁਸੀਂ ਉਹਨੂੰ ਅੰਦਰ ਨਹੀਂ ਲੰਘਾਉਣਾ, ਐਦਾਂ ਮੂੰਹ 'ਚ ਰੱਖ ਕੇ ਉਹਨੂੰ ਦੋ ਤਿੰਨ ਸਕਿੰਟ ਤਾਂ ਉਹਦੀਆਂ ਕੁਰਲੀਆਂ ਕਰਨੀਆਂ ਪੰਜ ਸੱਤ ਵਾਰੀ, ਤੇ ਆਰਾਮ ਨਾਲ ਉਹ ਰਾਤ ਨੂੰ ਸੌਂ ਜਾਂਦੇ ਆ। ਕਦੇ ਉਹਨਾਂ ਨੇ ਪੇਨ ਕਿਲਰ ਨਹੀਂ ਖਾਧਾ। ਇਹ ਸਾਡੇ ਘਰੇ ਹੰਡਰਡ ਐਂਡ ਵਨ ਪਰਸੈਂਟ ਅਜਮਾਇਆ ਹੋਇਆ ਫਾਰਮੂਲਾ ਹੈ। ਫਿਰ ਜਿਵੇਂ ਹੁਣ ਮੇਰੇ ਨੀ ਤੇ ਚੋਟ ਆਈ ਸੀ, ਮੈਂ ਤੁਹਾਨੂੰ ਦੱਸਦੀ ਸੀ, ਤਾਂ ਮੈਨੂੰ ਖੁਦ ਆਰਥੋਪੈਡਿਕ ਡਾਕਟਰ ਨੇ ਕਿਹਾ ਕਿ ਤੁਸੀਂ ਫਟਕੜੀ ਦੀ ਟਕੋਰ ਕਰਿਆ ਕਰੋ। ਦੇਖੋ ਤੁਸੀਂ ਵੀ ਇਹ ਕਿੰਨੀ ਗੁਣਕਾਰੀ ਹੈ ਫਟਕੜੀ ਸਾਡੇ ਵਾਸਤੇ। ਤਾਂ ਮੈਂ ਫਟਕੜੀ ਦੀ ਟਕੋਰ ਕਰਨ ਲੱਗ ਗਈ। ਗਰਮ ਪਾਣੀ ਦੇ ਵਿੱਚ ਸਿੱਟ ਕੇ ਫਟਕੜੀ, ਉਹਨੂੰ ਘੋਲ, ਜਦੋਂ ਘੁਲ ਜਾਣਾ ਗਰਮ ਗਰਮ ਪਾਣੀ ਦੇ ਵਿੱਚ, ਤਾਂ ਫਿਰ ਟਾਵਲ ਦੇ ਨਾਲ ਮੈਂ ਗੋਡੇ ਦੀ ਰਾਤ ਨੂੰ ਟਕੋਰ ਕਰਕੇ ਪੈਣਾ। ਐਡਾ ਗੋਡਾ ਸੁੱਜਿਆ ਹੁੰਦਾ ਸੀ, ਤਾਂ ਸਵੇਰ ਨੂੰ ਗੋਡਾ ਮੇਰਾ ਬਿਲਕੁਲ ਨਾਲ ਲੱਗ ਜਾਂਦਾ ਸੀ, ਲੱਗਦਾ ਹੀ ਨਹੀਂ ਸੀ ਵੀ ਮੇਰੇ ਗੋਡੇ ਨੂੰ ਕੋਈ ਸਵੈਲਿੰਗ ਹੋਈ ਹੈ। ਪੈਰਾਂ ਨੂੰ ਸਵੈਲਿੰਗ ਆਉਂਦੀ ਹੈ, ਕਈਆਂ ਦੀਆਂ ਅੱਡੀਆਂ ਬਹੁਤ ਦਰਦ ਕਰਦੀਆਂ, ਤਾਂ ਤੁਸੀਂ ਬੱਠਲ ਦੇ ਵਿੱਚ ਪਾਣੀ ਜਾਂ ਕਿਸੇ ਟੱਬ 'ਚ ਛੋਟੇ 'ਚ ਪਾਣੀ, ਤਾਂ ਉਹਨੂੰ ਤੁਸੀਂ ਪਾ ਕੇ ਆਪਣੇ ਪੰਦਰਾਂ ਮਿੰਟ ਵਾਸਤੇ ਜਿਹੜੇ ਪੈਰ ਆ ਡਿਪ ਕਰਕੇ ਰੱਖਣੇ ਆ। ਉਹਦੇ ਵਿੱਚ ਇੱਕ ਸ਼ਰਤ ਹੈ, ਚਾਹੇ ਤੁਸੀਂ ਗੋਡੇ ਨੂੰ ਟਕੋਰ ਕਰੋ, ਚਾਹੇ ਤੁਹਾਡੇ ਕਿਤੇ ਵੀ ਸੱਟ ਲੱਗੀ ਆ, ਬਾਂਹ ਨੂੰ ਟਕੋਰ ਕਰੋ, ਪੈਰਾਂ ਦੀਆਂ ਅੱਡੀਆਂ ਦੁਖਦੀਆਂ, ਪੈਰਾਂ ਦੀਆਂ ਤਲੀਆਂ ਦੁਖਦੀਆਂ, ਪੈਰਾਂ ਨੂੰ ਸਵੈਲਿੰਗ ਆਉਂਦੀ ਆ, ਤਾਂ ਤੁਸੀਂ ਉਹਦੇ ਵਿੱਚ ਸਰ੍ਹੋਂ ਦਾ ਤੇਲ ਜ਼ਰੂਰ ਪਾਉਣਾ, ਕਿਉਂਕਿ ਜਿਹੜੀ ਫਟਕੜੀ ਹੈਗੀ ਉਹ ਖੁਸ਼ਕ ਬਹੁਤ ਹੁੰਦੀ ਹੈ, ਤਾਂ ਉਹ ਫਿਰ ਸਕਿਨ ਸਾਡੀ ਜਿਹੜੀ ਉਹ ਖੁਸ਼ਕ ਜਿਹੀ ਹੋ ਜਾਂਦੀ ਆ। ਤਾਂ ਤੁਸੀਂ ਇਹਦੇ ਰਿਜ਼ਲਟ ਆਪਣੇ ਆਪ ਦੇਖੋਗੇ ਜਦੋਂ ਤੁਸੀਂ ਇਹਨੂੰ ਲਾਗੂ ਕਰੋਗੇ। ਮਤਲਬ ਪਤਾ ਕੀ ਹੁੰਦਾ ਸੀ ਕਿ ਸਾਨੂੰ ਪੇਨ ਕਿਲਰ ਖਾਣਾ ਸੌਖਾ ਲੱਗਦਾ, ਪੰਨਾ ਕੱਢਿਆ, ਗੋਲੀ ਕੱਢੀ, ਖਾ ਲਈ, ਪਾਣੀ ਪੀ ਲਿਆ, ਗੱਲ। ਜਿਹੜੀ ਇਹ ਚੀਜ਼ ਬਣਾਉਣੀ ਆ ਇਹ ਔਖੀ ਆ, ਪਾਣੀ ਦੇ ਵਿੱਚ ਘੋਲੋ, ਰੱਖੋ, ਫਿਰ ਕੁਰਲੀ ਕਰੋ, ਟਾਈਮ ਕਿੰਨਾ ਵੇਸਟ ਹੁੰਦਾ। ਬਟ ਨਹੀਂ, ਜੇ ਅਸੀਂ ਆਪਣੇ ਆਪ ਨੂੰ ਵਧੀਆ ਰੱਖਣਾ, ਹੈਲਦੀ ਰੱਖਣਾ, ਤਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਕਰਦੇ ਰਿਹਾ ਕਰੋ। ਕਿਉਂਕਿ ਜਿਵੇਂ ਹੁਣ ਆਪਾਂ ਜਿਉਣ ਵਾਸਤੇ ਖਾਣਾ ਖਾਂਦੇ ਆ, ਹੈ ਨਾ, ਤਾਂ ਇਸ ਤਰ੍ਹਾਂ ਹੀ ਆਪਾਂ ਨੂੰ ਬਿਮਾਰੀਆਂ ਤੋਂ ਰਹਿਤ ਰਹਿਣ ਵਾਸਤੇ ਵੀ ਤਾਂ ਕੁਛ ਨਾ ਕੁਛ ਕਰਨਾ ਹੀ ਪਊ। ਜੇ ਆਪਾਂ ਆਪਣੇ ਵਾਸਤੇ ਇੰਨਾ ਟਾਈਮ ਨਹੀਂ ਕੱਢ ਸਕਦੇ ਤਾਂ ਬਹੁਤ ਗਲਤ ਹੈ। ਹੁਣ ਇਹ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਸੀ ਕਰਨੀਆਂ ਜੇ ਮੈਂ ਖੁਦ ਅਪਲਾਈ ਅਪਲਾਈ ਨਾ ਕੀਤੀਆਂ ਹੁੰਦੀਆਂ। ਗੋਡੇ ਮੇਰੇ ਦੀ ਸਵੈਲਿੰਗ ਲੱਥੀ, ਪੈਰਾਂ ਮੇਰੇ ਦੀ ਸਵੈਲਿੰਗ ਲੱਥੀ, ਕੋਈ ਗੋਲੀ ਨਹੀਂ ਖਾਂਦੀ ਹੁਣ ਮੈਂ, ਕੋਈ ਪੇਨ ਕਿਲਰ ਨਹੀਂ ਖਾਂਦੀ। ਤੇ thank you so ਮੱਚ। ਆਪਾਂ ਜਿਹੜੀ ਗੱਲ ਵਧੀਆ ਹੈਗੀ ਆ ਉਹਨੂੰ ਵਧੀਆ ਰੱਖਿਆ ਕਰੋ ਤੇ ਇਹਨੂੰ ਯੂਜ਼ ਕਰੋ। ਤੇ ਫਟਕੜੀ ਖੁਦ ਆਪਣੇ ਵਿੱਚ ਇੱਕ ਗੁਣਾਂ ਦਾ ਖਜ਼ਾਨਾ ਹੈ।